ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਜੀ ਬਾਈ ਗੋਰੇ ਕੋਲੇ ਪਹੁੰਚੇ ਆ, ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਗੋਰੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ ਨੰਬਰ ਆਪਣਾ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ। ਤੇ ਪਿੰਡ ਜੀ?
ਪਿੰਡ ਭਦੌੜਾ ਬਾਈ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਰੋਡ ਉੱਤੇ ਆਪਣਾ ਘਰ ਆ, ਵਧਾਤ ਵਾਲੀ ਸੜਕ ਵੀ ਵੱਜਦੀ ਆ ਇਹ।
ਤਹਿਸੀਲ। ਓਕੇ ਓਕੇ, ਕਿੰਨੇ ਨਗ ਦਿਖਾਉਣੇ ਫਿਰ ਅੱਜ?
ਛੇ ਦਿਖਾ ਦੇਣੇ ਬਾਈ ਅੱਜ ਆਪਾਂ।
ਤੇ ਹੋ ਤਾਂ ਥੋੜਾ ਜਿਹਾ ਲਾਈਟਾਂ ਲਾ ਕੇ ਬਣਾਈ ਜਾਂਦੇ, ਲੇਟ ਹੀ ਗਏ।
ਹਾਂ ਲੈ ਰਹੋ, ਚੱਲ ਕੋਈ ਨਹੀਂ ਯਾਰ।
ਬਾਈ ਨੇ ਫੋਨ ਤਾਂ ਬਹੁਤ ਚਿਰ ਦੇ ਲਾਇਆ, ਕਿਉਂਕਿ ਮੈਂ ਦੂਰ ਗਿਆ ਵਾ ਸੀ, ਉਸ ਹਿਸਾਬ ਨਾਲ ਫਿਰ ਆਇਆ ਜਦੋਂ ਹੁਣ ਵੀਡੀਓ ਤੇ ਫਿਰ।
ਹੂੰ ਹਾਂ,
ਤੇ ਜਿਹੜਾ ਆਪਾਂ ਪਹਿਲੇ ਨੰਬਰ ਤੇ ਦੋ ਸੂਈਆਂ ਸਵਾਈਆਂ ਗਾਈਆਂ ਤੇ ਇੱਕ ਮੱਝ ਸੂਈ ਵੀ ਤੇ ਇੱਕ ਪਾਲਕ ਕੱਟੀ ਤੇ ਇੱਕ ਪਾਲਕ ਕੱਟਾ।
ਮੱਝ ਤੇ ਕੱਟੀ ਤੇ ਕਟਾ। ਹਾਂਜੀ,
ਤੇ ਜਿਹੜਾ ਪਾਲਕ ਆਪਾਂ ਕੱਟਾ ਦੇਖੀਏ ਨੇ ਵੀਰੇ ਗੋਰੇ, ਕੀ ਡਿਟੇਲ ਹੈ ਜੀ?
ਇਹ ਵੀਰੇ ਬਹੁਤ ਚੰਗਾ ਸਾਹਣ ਦਾ ਬੱਚਾ ਯਾਰ ਵੀਰੇ, ਮੂੰਹੋਂ ਖੀਰਾ ਵੀਰੇ ਇਹ, ਤੇ ਮੰਨ ਕੇ ਚੱਲ ਇਹਦਾ ਰਿਕਾਰਡ ਬਹੁਤ ਤਗੜਾ ਯਾਰ।
ਮੂੰਹੋਂ ਕਿਵੇਂ ਆ ਗਿਆ ਜੀ? ਮੂੰਹੋਂ ਖੀਰਾ ਆ ਗਿਆ। ਓਕੇ
ਮੇਰੀ ਮਾਂ ਬਾਈ ਤੇਈ ਕਿਲੋ ਤੇ ਚੱਲਦੀ ਰਹੀ, ਆਪਣੇ ਪਿੰਡ ਹੀ ਖੜੀ ਆ, ਦਿਖਾ ਵੀ ਸਕਦੇ ਆ। ਹੁਣ ਤਾਂ ਰਿਟਾਇਰਮੈਂਟ ਹੋ ਗਈ ਉਹ।
ਠੀਕ ਆ ਵੀਰੇ।
ਬਹੁਤ ਦੁੱਧ ਦਿੱਤਾ। ਲਾਸਟ ਸੂਏ ਦਾ ਬੱਚਾ ਇਹ,
ਤੇ ਕਿੰਨੀ ਉਮਰ ਹੋ ਗਈ ਹੋਊਗੀ?
ਸੋਲਾਂ ਕੁ ਮਹੀਨੇ ਦਾ ਬੱਚਾ ਵੀਰੇ। ਸੀਮਨ ਵੀ ਆਪਣਾ ਸਾਰਾ ਹੈਗਾ, ਬੱਲੂ ਸਾਹਣ ਦਾ ਹੈ ਵੀਰੇ ਇਹ।
ਬੱਲੂ ਦਾ। ਓਕੇ, ਆਹ ਦੇਖੋ ਜੀ,
ਆ ਵੀਰੇ ਬੱਲੂ ਦਾ ਰਿਕਾਰਡ ਜਿਹਨੂੰ ਪਤਾ, ਬੰਨ ਦਾ ਇਹ, ਟੂ ਦਾ ਨਹੀਂ ਇਹ।
ਆਹ ਦੇਖੋ ਜੀ।
ਹੂੰ
ਬਾਕੀ ਦੀ ਗੱਲ ਤੁਸੀਂ ਸਾਰਾ ਹੁਣ ਹਨੇਰੇ ਦੀਂਦਾ ਨਹੀਂ।
ਹਾਂਜੀ, ਬੰਦ ਆ ਵੀਰੇ।
ਬੱਲੂ ਟੂ ਦਾ ਕਿ ਵਨ ਦਾ? ਵਨ ਦਾ। ਤੇ ਕੀ ਡਿਮਾਂਡ ਆ ਗਈ ਗੋਰੇ ਦੀ?
ਇਹ ਪੰਜਾਹ ਦੇ ਦਾਂਗਾ ਬਾਈ ਕੱਟਾ ਆਪਾਂ।
ਦਿਖਾ ਦਿਓ ਮਾੜਾ ਜਿਹਾ, ਇੱਥੇ ਤੋਰਾ ਕਰਾ ਦਿਓ ਜੇ, ਇੱਕ ਬਾਹਰ ਤਾਂ ਹੈਗਾ ਹਨੇਰਾ ਵੀਰੇ, ਉਹ
ਕੂਨਾ ਬਹੁਤ ਜ਼ਿਆਦਾ ਆ, ਬਾਕੀ ਵੱਡਾ ਪਲਿਆ ਦਾ।
ਨਹੀਂ ਪਲਿਆ ਵਾ, ਸਿੰਗ ਸੁੰਗ ਵੀ ਲਾ ਗਿਆ ਚੱਕਣ ਹਨਾ।
ਹਾਂ ਵੀਰੇ, ਆ ਦੇ ਫੇਸ ਕੁਆਲਿਟੀ ਬਹੁਤ। ਇਹ ਆਇਆ ਜੀ ਖੁੱਲਾ ਫਿਰਦਾ, ਆਪਾਂ ਬੰਨਤਾ ਸੀ।
ਇੱਧਰ ਨੂੰ ਲੈ ਚਲੋ ਮਾੜਾ। ਹੂੰ ਤੇ ਇੱਕ ਗੱਲ ਹੋਰ ਆ ਗੋਰੇ ਦੀ, ਸੀਲ ਸਾਊ ਵਾਲਾ ਹਨਾ ਵਿਚਾਰਾ।
ਬਾਹਲਾ ਜ਼ਿਆਦਾ ਬਾਈ, ਕੁਛ ਨਹੀਂ ਕਹਿੰਦਾ ਯਾਰ।
ਬਾਕੀ ਟੈਸਟੀਕਲ ਵਗੈਰਾ ਪੂਰੇ ਵਧੀਆ। ਮੋੜ ਲਿਓ ਜੀ, ਲਾਈਟਾਂ 'ਚ ਆਪਾਂ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜ ਕਰ ਲਿਓ, ਕਿਉਂਕਿ ਹੂੰ ਵਜਨ ਵਜਨ ਫੁੱਲ।
ਹਾਂਜੀ, ਵਜਨ ਵੀ ਬਹੁਤ ਆ।
ਤੇ ਬਾਕੀ ਤੁਸੀਂ ਆ ਕੇ ਵੀ ਆਪਦੀ ਤਸੱਲੀ ਕਰ ਸਕਦੇ ਹੋ। ਤੇ ਕੀ ਡਿਮਾਂਡ ਆ ਗਈ ਸੀ ਬਾਈ?
ਪੰਜਾਹ ਦੇ ਤਾਂ ਬਾਈ ਆਪਾਂ ਬੱਚਾ ਇਹ।
ਪੰਜਾਹ ਦਾ ਜਾਇਜ਼ ਰੇਟ ਆ। ਬਾਕੀ ਤਾਂ ਬਾਈ ਨਾਲ ਤੁਸੀਂ ਸੰਪਰਕ ਕਰਕੇ ਖਰੀਦਦਾਰੀ ਕਰਿਓ।
ਬਾਕੀ ਕੁਆਲਿਟੀ ਮੰਨ ਕੇ ਲਵੇ, ਐ ਨਾ ਵੀ ਦੂਜਾ ਮੰਨ ਕੇ ਲਵੇ।
ਤੇ ਬਾਕੀ ਤਾਂ ਗੁਰੇ ਜੇ ਅੱਜ ਰੇੜੇ ਰੂੜੇ 'ਚ ਵੀ ਪਾਉਣਾ ਹੋਵੇ ਵਧੀਆ ਹਨਾ।
ਹਾਂ, ਸਾਰਾ ਕੁਝ ਹੋ ਜੂ ਬਾਈ।
ਓਕੇ, ਤੇ ਹੁਣ ਆਪਾਂ ਦੋ ਨੰਬਰ ਦੀ ਝੋਟੀ ਦੀ ਗੱਲ ਕਰ ਲਈਏ। ਨਗੀਨਾ ਪੀਸੀ ਆ ਹਨਾ ਇਹ,
ਇਹ ਵੀਰੇ ਦੋ ਦੰਦ ਹੋ ਗਈ ਤੇ ਕੁਆਲਿਟੀ ਇਹਦੀ ਬੜੀ ਪਿਆਰੀ ਆ।
ਦੋ ਦੰਦ ਹੋ ਗਈ। ਦਿਖਾਇਓ, ਫੇਸ ਕਰਿਓ ਇਹਨੂੰ ਇਹਦਾ।
ਮੇਰਾ ਝੋਲੀ ਦਿਖਾ ਦੇ ਫੇਸ ਮੋਰੇ
ਓਕੇ, ਆਹ ਦੇਖੋ ਜੀ, ਝੋਲੀ ਕਰੋ ਚੈੱਕ, ਝੋਲੀ ਇੱਕ ਨੰਬਰ।
ਦੇਖ, ਠੰਡੀ ਸੀ ਦੇਖ ਦੇਖ ਚਾਰ ਥਾਣਾ ਪੂਰ
ਹਾਂ ਓਕੇ ਵੀਰੇ, ਬਸ ਠੀਕ ਆ ਵੀਰੇ। ਥੋੜਾ ਹਨੇਰਾ ਹੋਇਆ ਵਾ ਕਰਕੇ ਨਾ। ਤੇ ਪੂਛ ਦੇ ਵਿੱਚ ਚਾਰ ਕਵਾਲੀ ਚਿੱਟੇ ਆ ਹਨਾ।
ਪਿਓਰ ਦੇ ਹੁੰਦੇ ਵੀਰੇ ਹਰਿਆਣੇ ਵਾਲੀ ਦੇ।
ਤੇ ਗੋਰੇ ਆਹ ਦੇਖ, ਤੂੰ ਹੱਥ ਲਾਇਆ ਮਾੜਾ ਜਿਹਾ, ਝੋਟੀ ਨੇ ਪੂਛ ਦੇ ਕਿਹੜੇ ਲੁੱਟ ਚੱਕੀ ਆ ਹਨਾ ਜੀ।
ਹਾਂਜੀ, ਬਰੀਡ ਵਾਲੀ ਆ ਬਾਈ ਇਹ।
ਓਕੇ, ਬਰੀਡ ਵਾਲੀ ਸਿੰਘ ਸੁੰਗ ਇੱਕ ਨੰਬਰ।
ਇਹ ਆਪਾਂ ਜਗਰਾਵਾਂ ਮੰਡੀ ਤੋਂ ਲਈ ਸੀ, ਇਹਦੇ ਦੋ ਦੰਦ ਹੋ ਗਈ।
ਮੂੰਹੋਂ ਕਿਵੇਂ ਵੀਰੇ? ਐਂ ਲੈ ਚਲੋ ਇੱਧਰ। ਦੋ ਦੰਦ,
ਇਹ ਮੁਸਲਮਾਨਾਂ ਨੂੰ ਵੇਚਦੇ ਬੰਦੇ, ਆਪਾਂ ਲੈ ਲਈ ਉਹਨਾਂ ਤੋਂ।
ਠੀਕ ਆ ਵੀਰੇ, ਦੋ ਦੰਦ ਆ ਗਈ।
ਗਾਂ ਆਪਣਾ ਯਾਰ ਦੋਸਤ ਨਿਕਲਿਆ,
ਕੱਟੀ ਦੇਖੋ ਕਿਆ ਬਾਤ ਆ ਹਨਾ। ਮੋੜ ਲਿਆ ਵੀਰੇ,
ਕੱਟੀ ਬਹੁਤ ਆਉਂਦੀ। ਬਾਕੀ ਯਾਰ ਦੋਸਤ ਬੰਦਾ ਸੀ ਆਪਾਂ ਜਿਹਤੋਂ ਲਈ ਉੱਥੋਂ।
ਖੀਰੀ ਆ ਵੀਰੇ ਮੂੰਹੋਂ?
ਦੁੱਗ ਦੀ ਹੋ ਗਈ ਬਾਈ।
ਹਾਂ ਦੋਂਦੀ ਹੋ ਗਈ। ਓਕੇ ਜੀ, ਸਿੰਘ ਸਾਲਾ ਇੱਕ ਨੰਬਰ ਤੇ ਹੀਟ ਤੇ ਜਮਾ ਤਿਆਰੀ ਜਾ ਹਨਾ ਹੁਣ ਤਾਂ।
ਬਈ ਇਹਦਾ ਯਾਰ ਸੌ ਪਰਸੈਂਟ ਗੱਭਣ ਨਿਕਲ ਸਕਦੀ ਕੱਟੀ ਯਾਰ, ਇਹ ਟੀਕਾ ਲੱਗਿਆ ਉਹਦਾ।
ਓਕੇ ਜੀ ਓਕੇ। ਆ ਦੇਖੋ ਫੇਸ ਕਰੋ ਚੈੱਕ, ਕਿੰਨਾ ਪਿਆਰਾ। ਲੈ ਚਲੋ ਬਸ ਲੈਣ ਤੇ ਦੇਣ ਜਾ ਗੋਰੇ, ਇਹਦਾ ਟਾਟਾ ਵਾਟਾ ਕਰਾ ਦੱਸੀ ਵੀਰੇ।
ਹਾਂਜੀ, ਆਪਾਂ ਖਾਲੀ ਮੰਨ ਕੇ ਦੇਵਾਂਗੇ ਵੀ ਟੀਕਾ ਚੰਗਾ ਲੱਗਿਆ ਉਹਦਾ। ਇਹ ਦੋ ਛੱਡ ਦਾਂਗੇ ਪੰਜਾਹ ਚ ਬਾਈ।
ਓਕੇ, ਜਮਾ ਜਾਇਜ਼ ਰੇਟ ਆ ਹਨਾ, ਖਿੱਚਮਾ।
ਹਾਂਜੀ, ਨਹੀਂ ਜਾਇਜ਼ ਹੀ ਆ ਬਾਈ,
ਆ ਦੇਖੋ ਮੱਝ ਦੇ ਬਰਾਬਰ ਖੜੀ ਹੈ ਜੀ, ਜਮਾ ਮੱਝ ਦੇ ਬਰਾਬਰ ਆਈ ਪਈ ਆ ਹਨਾ।
ਸੁਨੱਖੀ ਆ, ਬਾਕੀ ਕੋਨੀਆਂ ਜੇ ਆ।
ਹੂੰ ਅੜਤਾਲੀ ਹਜ਼ਾਰ, ਕੱਟੇ ਦਾ ਪੰਜਾਹ।
ਲੈ ਅੜਤਾਲੀ ਦੇ ਦਾਂਗੇ। ਹੂੰ, ਕੱਟਦਾ ਪਿਆ।
ਆ ਜਾਓ ਇੱਧਰ।
ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ ਵੀਰੇ ਕਾਲੀ,
ਮੱਝ ਵੀਰੇ ਤੀਏ ਸੂਏ ਸੂਈ ਦੀ ਆ, ਹੋ ਗਏ ਵੀਹ ਦਿਨ ਬਾਈ ਇਹਨੂੰ।
ਕਦੋਂ ਸੂਈ ਆ? ਮਾਰ ਦੇ ਦੋ ਧਾਰਾਂ ਚ ਮਰਾ ਲੂ, ਐਂ ਮਰਾ ਲੂ ਬਿਨਾਂ ਬੱਚੇ ਤੇ।
ਹਾਂ ਮਾਰ ਲਾਂਗੇ ਲੈ।
ਆਹ ਦੇਖੋ ਜੀ, ਮਗਰ ਕੀ ਆ ਗਿਆ?
ਕੱਟਾ ਵੀਰੇ ਨੀਲੀ ਰਾਵੀ ਦਾ, ਦੁੱਧ ਨੌ ਕਿਲੋ
ਦੁੱਧ ਕਿੰਨਾ ਵੀਰੇ? ਨੌ ਕਿਲੋ ਜਮਾ ਮਿਣ ਕੇ ਦੇ ਦਾਂਗੇ।
ਦੇ ਦਾਂਗੇ,
ਓਕੇ ਜੀ। ਤੇ ਰੇਟ ਕੀ ਆ ਗਿਆ?
ਇੱਕ ਪੰਜ ਦੇ ਦਾਂਗੇ।
ਖੋਲੋ। ਇੱਕ ਲੱਖ ਪੰਜ ਹਜ਼ਾਰ ਰੁਪਏ ਕੀਤੀ ਗਈ ਡਿਮਾਂਡ ਆ, ਬਾਕੀ ਦਾ ਨੌ ਕਿਲੋ ਦੁੱਧ। ਲਿਆਓ ਜੀ ਇੱਧਰ ਲਿਆਓ। ਚਲੋ ਮੜਾ ਕਰਾ ਤੋਰਾ ਚੈੱਕ, ਬਾਹਰ ਨਾ ਲੈ ਕੇ ਜਾਇਓ, ਬਾਹਰ ਨਹੀਂ ਦੀ।
ਫੁੱਲੀ ਤਾਂ ਐ ਆ ਗਾਂਗਾਂ ਵਰਗੀ ਆ ਯਾਰ, ਪਲੀ ਸਮੀ ਦੀ ਫੁੱਲ ਆ, ਕੋਈ ਆਏ ਨਹੀਂ, ਥਣ ਲੇਵਾ ਸਾਫ ਆ, ਪੱਧਰ ਆ ਪੂਰਾ, ਬਾਕੀ ਸੋਹਣੀ ਆ, ਕੋਈ ਐ ਨਹੀਂ ਡਬਲੀ,
ਓਕੇ ਓਕੇ, ਲਿਆਓ ਵੀਰੇ। ਹੂੰ ਓਕੇ ਜੀ, ਸਾਫ ਥਣ ਲੇਵੇ ਦੀ। ਨਹੀਂ ਠੀਕ ਆ ਵੀਰੇ, ਲੈ ਚੱਲੋ। ਧਾਰਾ ਧੁਰਾ ਸਾਫ ਤੇ ਮਗਰ ਕੱਟਾ ਆ ਗਿਆ ਹਨਾ।
ਇੱਕ ਨੰਬਰ ਆ। ਹਾਂਜੀ ਟੀਕਾ ਚੰਗਾ, ਪਰ ਇਹ ਗੱਲ ਬੱਚਾ ਦੇ ਗਏ ਇੱਕ ਪੰਜ ਚ ਕਰ ਦਾਂਗੇ ਮਾਨ ਤਨ ਬਾਈ।
ਓਕੇ ਜੀ, ਆ ਲਓ। ਤੇ ਪੈਸੇ ਇੱਕ ਲੱਖ ਪੰਜ ਚ ਮਾਨਤਾਨ ਹੋ ਜਾਊਗਾ ਤੇ ਨੌ ਕਿਲੋ ਮਿਣ ਕੇ ਦੇ ਦਾਂਗੇ।
ਹਾਂ ਜੇ ਦੋ ਡੰਗ ਚੋਲਣ ਵੀਰੇ ਆਪਣੇ ਘਰੇ ਬਾਜੂ ਦੁੱਧ ਬਾਕੀ।
ਓਕੇ, ਬਾਜੂਗੀ ਹੋਰ। ਹੁਣ ਆਪਾਂ ਜਰਸੀ ਦੀ ਗੱਲ ਕਰ ਲਈ ਜਿਹੜੀ ਆਪਾਂ ਕੱਲ ਵੀ ਕਵਰ ਕਰੀ ਸੀ।
ਆਹ ਦੇਖੋ ਲੇਵਾ ਦੇਖੋ ਨਾ ਵਧੀਆ ਨਾ।
ਅੱਛਾ ਹਾਂ, ਓਕੇ ਜੀ, ਆ ਦੇਖੋ ਜੀ।
ਹਾਂਜੀ
ਓਕੇ ਵੀਰੇ, ਬਸ ਜਿਹੜੀ ਆਪਾਂ ਜਰਸੀ ਦੇਖੀ ਜਾਂਦੇ ਆ ਹਨਾ।
ਜਰਸੀ ਵੀਰੇ ਯਾਰ ਵਿਕਤਾ ਗਈ ਸੀ, ਬੰਦੇ ਨੇ ਹਜ਼ਾਰ ਸਾਈ ਪਾਤੀ, ਮੁੜ ਕੇ ਇਹਨਾਂ ਦਾ ਮੇਰੇ ਕੋਈ ਨੰਬਰ ਸੇਵ ਹੋਇਆ ਨਾ, ਉਹਨਾਂ ਨੇ ਮੈਨੂੰ ਫੋਨ ਲਾਇਆ ਤੱਕ।
ਓਕੇ, ਤੇ ਮੰਗੀ ਦਾ ਬਹੁਤ ਬੰਦੇ ਨੇ ਸੀ ਤੇ ਕੀ ਡਿਮਾਂਡ ਅੱਜ ਫਿਰ ਇਹਦੀ?
ਹਾਂਜੀ ਬਹੁਤ ਫੋਨ ਆਇਆ ਇਹਦੇ ਯਾਰ, ਫੁੱਲ ਫੋਨ ਆਇਆ। ਇਹ ਬਹੱਤਰ ਹਜ਼ਾਰ ਦੀ ਹੋਊਗੀ ਵੀਰੇ ਇਹ।
ਬਹੱਤਰ ਹੀ ਗੱਲ ਮੰਗਿਆ ਸੀ।
ਹਾਂਜੀ ਹਾਂਜੀ ਵਧੀਆ ਵੇਗੀ ਦੀ ਗੱਲ ਕਰੋ ਨਾ, ਸਾਈ ਆਪਣੇ ਕੋਲ ਨੰਬਰ ਹੀ ਗਾਂਹ ਚਲਿਆ ਗਿਆ ਵੀਰੇ ਯਾਰ, ਫੋਨ 'ਚ ਬਾਹਲੇ ਆਉਂਦਾ ਨੰਬਰ, ਮੈਂ ਵੀ ਸੇਵ ਕਰਨਾ ਭੁੱਲ ਗਿਆ ਨੰਬਰ।
ਤੇ ਫਿਰ ਸਾਈ ਮੋੜ ਤੇ ਜਿਹੜੀ ਆਈ ਸੀ। ਅੱਛਾ, ਨਾ ਅਗਲੇ ਨੇ ਫੋਨ ਕਰਿਆ। ਠੀਕ ਆ, ਖੋਲੋ ਇਹਨੂੰ।
ਹਾਂਜੀ ਜਿਹੜੀ ਅੱਜ ਗਾਂ ਗਈ ਆਪਣੀ ਇੱਧਰ ਉੱਤਰਾਖੰਡ ਕਿੰਨੀ ਗਈ ਆ, ਛੇ ਦਿਨ ਹੋ ਗਏ ਵਿਕੀ ਨੂੰ, ਬਿਆਨਾ ਉਹਨਾਂ ਦਾ ਆ ਗਿਆ ਸੀ, ਉਹਨਾਂ ਨੇ ਵੀ ਅੱਜ ਫੋਨ ਲਾਇਆ, ਆਪਾਂ ਘੱਲਤੀ।
ਓਕੇ, ਹੂੰ ਗਲਤੀ, ਠੀਕ ਆ ਠੀਕ ਆ, ਓਕੇ।
ਹਾਂ ਉਹ ਗੱਲ ਕਰੋ, ਉਹਨਾਂ ਦਾ ਨੰਬਰ ਆਪਣੇ ਕੋਲ ਲੰਘ ਗਿਆ ਸੀ ਬਾਈ।
ਹੋ ਸਕਦਾ ਫੋਨ ਲਾ ਹੀ ਲਵੇ ਹਨਾ ਬੰਦਾ।
ਹਾਂ ਜੇ ਲਾ ਲਿਆ ਆਪਾਂ ਦੇ ਦਾਂਗੇ, ਆਪਾਂ ਇਹੋ ਜਿਹੀ ਗੱਲ ਨਹੀਂ ਕਰਦੇ, ਪੈਸੇ ਵੀ ਮੋੜਦਾ ਜੇ ਨਾ ਲੈਣੀ ਹੋਵੇ ਨੇ।
ਠੀਕ ਆ। ਤੇ ਕਿੰਨਾ ਹੁਣ ਦੁੱਧ ਰੈਡੀ ਆ ਥੱਲੇ?
ਇਹ ਫਿਰ ਸੋਲਾਂ ਕਰੋ ਰੈਡੀ ਆ ਬਈ ਯਾਰ, ਬੱਚਾ ਵੀਰੇ ਤੇ।
ਤੇ ਮਗਰ ਕੀ ਆ ਗਿਆ? ਬੱਚਾ। ਓਕੇ ਜੀ, ਕੁਆਲਿਟੀ ਇਹਦੀ ਵੀ ਪੂਰੀ ਚੰਗੀ, ਥਣ ਲੇਵੇ ਦੀ ਪੂਰੀ ਸਾਫ ਆ। ਦੇਖੋ ਜੀ, ਲਾਈਟਾਂ ਦੇ ਚਾਨਣ 'ਚ ਆਪਾਂ ਫਿਰ ਤੁਹਾਨੂੰ ਦੱਸ ਰਹੇ ਹਾਂ, ਵੀਡੀਓ ਬਣਾ ਰਹੇ ਹਾਂ, ਵੱਡੇ ਸਾਈਜ਼ ਦੀ ਆ ਗਈ, ਪੰਜਾਬ ਵਾਲੀ ਜਰਸੀ ਆ ਗਈ।
ਹੂੰ ਹਾਂਜੀ ਰੇ ਪੰਜਾਬ ਵਾਲੇ ਵੀਰੇ
ਹਾਂ, ਤੇ ਮਗਰ ਬੱਚਾ ਕਿੰਨੇ ਦਿਨਾਂ ਦਾ ਸੂਆ ਵੀਰੇ ਇਹਦਾ ਗੋਰੇ?
ਆਹੋ ਹੁਣ ਦਸ ਹੋ ਗਏ ਨੇ ਬਾਈ ਅੱਜ, ਉਹਦੇ ਪਹਿਲਾਂ ਸੱਤ ਦਿਨਾਂ ਦੀ ਵੀਡੀਓ ਪਾਈ ਆਪਾਂ,
ਹਾਂ ਓਕੇ ਜੀ, ਦਸ ਹੋ ਗਏ ਹੋਣਗੇ ਅੱਜ।
ਦਸ ਹੋ ਗਏ ਹੋਣੇ।
ਮਗਰ ਬੱਚਾ ਤੇ ਬੌਲਾ ਕਿੰਨਾ ਰੈਡੀ ਆ?
ਬੱਚਾ ਬਈ ਬੋਲਾ ਸੋਲਾਂ ਕਿਲੋ ਤੋਂ ਬਾਹਰ ਹੋਊਗਾ ਬਈ ਦੁੱਧ, ਜਮਾ ਰੈਡੀ।
ਕੰਪਲੀਟ ਆ ਜਾਂ ਮੈਂ ਤੇ ਧਾਰਾਂ ਧੁਰਾਂ ਮਾਰ ਦੇ ਦੋ ਦੋ।
ਲਸੀਲ ਸਾਊ ਇਹ ਵੀ ਫੁੱਲਾਂ ਨੇ
ਸੀਲ ਸਾਊ ਫੁੱਲ ਆ, ਸੀਲ ਸਾਊ ਤੇਰਾ ਪਸ਼ੂ ਹੁੰਦਾ ਗੋਰੇ। ਆ ਦੇਖੋ ਜੀ।
ਆਏ ਆਪਾਂ ਹੱਥ ਫੇਰ ਕੇ ਲੈਣਾ ਯਾਰ ਪਸ਼ੂ, ਬਾਕੀ ਆਪਾਂ ਪਹਿਲਾਂ ਤੇ ਆਪਣੀ ਆਦਤ ਗਾਂ ਤਾਂ ਆਪਾਂ ਲੱਤਾਂ ਮਾਰਨ ਲੈਂਦੇ ਨਹੀਂ ਯਾਰ, ਜਾਂ ਦੁੱਧ ਘੱਟ ਦੇ ਦੇ
ਓਕੇ ਜੀ, ਓਕੇ। ਤੇ ਬਹੱਤਰ ਹਜ਼ਾਰ ਚ ਮਾਨਤਾਨ ਹੋ ਜੂ।
ਕਰ ਦਾਂਗੇ।
ਤੇ ਹੁਣ ਜਿਹੜੀ ਚੰਗੀ ਬਰੀਡ ਵਾਲੀ ਚਿੱਟੀ ਵਹਿੜ ਆ ਗਈ ਆਪਣੇ ਘਰ,
ਇਹ ਕੱਲ ਸੂਈ ਆ ਵੀਰੇ ਆਪਣੇ ਘਰੇ, ਮੰਨ ਕੇ ਚੱਲ ਸੂਈ ਆ ਕੱਲ ਇਹ,
ਕੱਲ ਸੂਈ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਬੱਚਾ ਟੀਕਾ ਹੋਵੇ ਇਹਦਾ ਵੀ ਬਹੁਤ ਚੰਗਾ ਭਰਾ ਜੀ, ਜੇਰ ਜੂਰ ਰੋਕਿਆ ਜਾਵਾਂ ਆਪਣੀ ਕੰਪਲੀਟ ਵੀਡੀਓ ਪਾਈ ਦੀ ਇਹਦੀ ਜੀ।
ਓਕੇ, ਠੀਕ ਆ, ਚੰਗਾ ਭਰਾ ਆ, ਜੇਰ ਜੂ ਰੋਕਿਆ। ਤੇ ਵੀਰੇ ਕਿਹੜਾ ਸੂਆ?
ਤੀਹ ਆਊਗਾ ਇਹਦਾ ਬਾਈ ਯਾਰ ਬੱਚਾ ਬਾਈ।
ਠੀਕ ਆ। ਤੇ ਮਗਰ ਬੱਚਾ ਕਿੰਨਾ ਬੋਲਾ ਰੈਡੀ ਆ?
ਇਹਦਾ ਪਲੂਣ ਦਾ ਪਹਿਲਾਂ ਦਿੱਤਾ ਦਾ ਸਤਾਈ ਅਠਾਈ ਕਿਲੋ, ਇਹਦੇ ਕੀ ਦੇ ਸਕਦੀ ਆ ਬਈ, ਤੀਹ ਵੀ ਦੇ ਸਕਦੀ ਯਾਰ।
ਅੱਛਾ, ਤਾਂ ਥਣਾ ਥੁਣਾ ਦੀ ਓਕੇ ਆ ਵੀ, ਸੀਲ ਸਾਊ ਹੈ ਵੀ।
ਓਕੇ ਇੱਕ ਨੰਬਰ ਇਹ ਵੀ ਬਾਈ, ਲੈ ਇਹ ਵੀ ਸੀ।
ਓਕੇ, ਬਸ ਠੀਕ ਆ, ਤੋਰ ਦੇ ਪਹਿਲਾਂ।
ਹੂੰ
ਆ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਅੰਦਰ ਅੰਦਰ ਹੀ ਤੁਹਾਨੂੰ ਤੋਰ ਕੇ ਦਿਖਾਵਾਂਗੇ, ਬਾਹਲਾ ਲੰਮਾ ਤੋਰਾ ਨਹੀਂ ਕਰਾਇਆ ਜਾਣਾ ਚੈੱਕ, ਕਿਉਂਕਿ ਲੇਟ ਹੋਏ ਪਿਆ, ਸਾਢੇ ਸੱਤ ਦਾ ਟਾਈਮ ਹੋਇਆ ਵਾ ਘੱਟ ਤੋਂ ਘੱਟ ਜੀ।
ਸੱਤ ਵੱਜ ਕੇ ਅਠਾਈ ਮਿੰਟ ਦਾ ਟਾਈਮ ਹੋਇਆ ਵਾ ਬਾਈ।
ਤੂੰ ਬਾਲਟੀ ਚੱਕ ਲੈ, ਚੋਈ ਦੇਵਾਂਗੇ ਪੁੱਤ।
ਓਕੇ ਜੀ, ਆਹ ਦੇਖੋ ਕੁਆਲਿਟੀ ਕਰੋ ਚੈੱਕ। ਤੇ ਲੇਟ ਆਪਾਂ ਘੰਟਾ ਕੁ ਚਵਾਈ ਤੋਂ ਵੀ। ਤੇ ਕੱਦ ਕਾਠ ਇਹਦਾ ਗੋਰੇ ਬਹੁਤ ਵੱਡਾ ਹਨਾ ਵੀਰੇ?
ਬਹੁਤ ਵੱਡੀ ਸਾਈਜ਼ ਵਾਲੀ ਬਾਈ।
ਓਕੇ ਓਕੇ, ਲਿਆਓ ਜੀ।
ਹੂੰ
ਟਾਟ ਵਾਂਗੂ ਜਾਗਦੀ ਆ। ਤੇ ਇਹਦੀ ਕੀ ਡਿਮਾਂਡ ਆ ਗਈ ਵੀਰੇ ਗੋਰੇ?
ਇਹ ਸੱਤਰ ਦੀ ਦੇ ਦਾਂਗੇ, ਬਹੱਤਰ ਮੁੱਲ ਦਾ।
ਸੱਤਰ ਸੱਤਰ ਚ ਮਾਨਤਾਨ
ਮਾੜਾ ਮੋਟਾ ਹੋਏ ਜੇ, ਮੁੱਲ ਜਾਇਜ਼ ਹੀ ਬਾਈ। ਇਹ ਦੁੱਧ ਤੀਹ ਤੀਹ ਲੀਟਰ ਦੁੱਧ ਦੇ ਦੂਗਾ, ਜੇ ਚਾਰ ਦੇ ਖੜ ਕੇ ਚਵਾ ਕੇ ਦੇ ਦਾਂਗੇ।
ਜਾਇਜ਼ ਆ, ਸੋਹਣੀ ਸੁਨੱਖੀ ਆ ਹਨਾ।
ਹੁਣ ਵੀ ਬੋਲਾ ਚੰਗਾ ਲੱਗੀ।
ਬਾਕੀ ਗੋਰੇ ਬਰੀਡ ਵਾਲੀ ਆ ਤੇ ਟੀਕਾ ਵੀ ਕਿਸੇ ਨੇ ਬੱਚੇ ਦਾ ਬਹੁਤ ਵਧੀਆ ਭਰਾਇਆ ਵਾ ਹਨਾ ਤੇ।
ਹਾਂ, ਕੁਆਲਿਟੀ ਵਾਲੀ ਆ ਬਾਕੀ। ਮੈਂ ਤਾਂ ਆਖਿਆ ਇਹ ਬੱਚੀ ਦੇਊਗੀ, ਬਾਅਦ ਚ ਪਤਾ ਲੱਗੇ ਬੱਚਾ ਆ ਗਿਆ।
ਠੀਕ ਹੈ ਵੀਰੇ, ਲਿਆਓ।
ਹੂੰ ਇੱਕ ਮਿੰਟ ਮਾੜੀ ਰੋਕ ਲਓ, ਪਾਣੀ ਪੀ ਲੈਣ।
ਆਹ ਦੇਖੋ ਵੀਰੇ, ਤੇ ਪਾਣੀ ਪੂਣੀ ਪੀ ਕੇ ਰੱਜ ਲਈ ਹਨਾ ਗੋਰੇ ਪੂਰੀ।
ਹਾਂ ਬਾਈ,
ਫੇਸ ਫੂਸ ਪੂਰਾ ਚੰਗਾ, ਚਾਰੂ ਚੂਰੂ ਫੁੱਲ ਆ ਬਾਈ।
ਫੁੱਲ ਬਾਈ ਆ ਤੇਰੇ ਸਾਹਮਣੇ ਦਾ ਪਾਣੀ ਮਿੰਟ ਮਿੰਟ ਜਿਹੜੀ ਦੁੱਧ ਬਾਅਦ ਹੋਊਗਾ ਪਾਣੀ ਵਾਲਾ ਪੀਊਗੀ।
ਤੇ ਕਿੰਨਾ ਕੁ ਬੋਲਾ ਹੁਣ?
ਹੋਊਗਾ ਬਾਈ ਬਾਰਾਂ ਤੇਰਾਂ ਕਿੱਲੋ ਆਪਾਂ ਖਾਲੀ।
ਪੈਸੇ ਕਿੰਨੇ ਮੰਗੇ ਸੀ ਬਾਈ ਇਹਦੇ?
ਸੱਤਰ ਦੀ ਨੇ ਮੁੱਲ ਬਹੱਤਰ
ਬਹੱਤਰ, ਤੇ ਮਾਨਤਾਨ ਹੋ ਜਾਊਗਾ।
ਬਸ ਮਾੜਾ ਮੋਟੇ ਹੋ ਬਾਈ, ਤੇ ਦੁੱਧ ਵਾਲੀ ਬੈਠ ਆ ਯਾਰ ਇਹ।
ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ।
ਹੂੰ
ਪਹਿਲੇ ਨੰਬਰ ਤੇ ਕੱਟਾ ਦਿਖਾਤਾ, ਦੂਜੇ ਨੰਬਰ ਤੇ ਮੋਹਰਾ ਨਸਲ ਦੀ ਕੱਟੀ ਦਿਖਾਤੀ, ਤੀਜੇ ਨੰਬਰ ਤੇ ਮੋਹਰਾ ਨਸਲ ਦੀ ਮੱਝ ਦਿਖਾਤੀ ਹੈ ਜੀ ਸੂਈ ਸਵਾਈ ਨੌ ਕਿਲੋ ਬੋਲਾ। ਤੇ ਚੌਥੇ ਨੰਬਰ ਤੇ ਆਪਾਂ ਪੰਜਾਬ ਵਾਲੀ ਜਰਸੀ ਦਿਖਾਤੀ ਆ ਹਨਾ ਗੋਰੇ।
ਹਾਂਜੀ ਹਾਂਜੀ
ਤੇ ਮਗਰ ਬੱਚਾ ਸੋਲਾਂ ਕਿਲੋ ਬੋਲਾ ਰੈਡੀ, ਮੁੱਲ ਰੇਟ ਬਹੱਤਰ ਹਜ਼ਾਰ ਰੁਪਇਆ ਇਹਦਾ, ਬਹੱਤਰ ਇਹਦਾ, ਸੱਤਰ ਦੀ ਬਾਈ ਕਹਿੰਦਾ ਦੇ ਦਾਂਗੇ। ਕਿੰਨਾ ਬੋਲਾ ਦੱਸਿਆ ਵੀਰੇ ਥੱਲੇ?
ਹਾਂਜੀ ਇਹਦੇ ਬਾਰਾਂ ਕਿਲੋ ਹੋ ਬਾਈ, ਕੱਲ ਹੀ ਸੂਈ ਆ ਤਾਂ।
ਨੰਬਰ ਬੋਲ ਬਾਈ ਗੋਰੇ।
ਹਾਂ, ਨੰਬਰ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀ ਆਪਣਾ, ਭਦੌੜ ਜ਼ਿਲ੍ਹਾ ਬਰਨਾਲਾ।
ਪਿੰਡ ਭਦੌੜ ਜੀ, ਵਿਧਾਤਾ ਰੋਡ ਤੇ ਬਾਈ ਦਾ ਘਰ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਧੰਨਵਾਦ ਜੀ।